ਸਤਿ ਸ਼੍ਰੀ ਅਕਾਲ ਦਰਸ਼ਕੋ, Shonki ਪੱਠੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ, ਨਵੀਆਂ ਨਵੀਆਂ ਚੀਜ਼ਾਂ ਦਰਸ਼ਕਾਂ ਨੂੰ ਦਿਖਾਇਆ ਕਰਾਂਗੇ। ਅੱਜ ਆਪਾਂ ਗੱਲ ਕਰਦੇ ਹਾਂ ਜੀ 2008 ਮਾਡਲ ਬੇਸ਼ਕੀਮਤੀ, ਜਿਹਨੂੰ ਆਪਾਂ ਤੋਹਫਾ ਪੀਸ ਕਹਿੰਦੇ ਆ, ਇਹ ਆਪਣਾ ਖੁਦ ਦਾ ਜੀ ਪਰਸਨਲ, ਉਹਦੇ ਬਾਰੇ ਆਪਾਂ ਅੱਜ ਵਿਚਾਰ ਕਰਦੇ ਹਾਂ ਜੀ।
ਹਾਂਜੀ ਵੀਰੇ, ਕਿੰਨਾ ਮਾਡਲ ਹੈ ਇਹ?
ਇਹ ਵੀਰੇ 2008 ਮਾਡਲ ਜੀ।
ਅੱਛਾ ਠੀਕ ਆ, ਓਕੇ। ਤੁਹਾਡੇ ਕੋਲ ਕਿੰਨਾ ਕੁ ਟਾਈਮ ਦਾ ਇਹ?
ਇਹ ਜੀ ਆਪਾਂ ਲਿਆ ਸੀ 2013 ਦੇ ਵਿੱਚ।
ਅੱਛਾ ਠੀਕ ਹੈ।
ਸਾਰਾ ਓਰੀਜਨਲ ਮੋਟਰਸਾਈਕਲ ਹੈ ਜੀ ਇਹ।
ਅੱਛਾ ਠੀਕ ਹੈ। ਤੇ ਓਰੀਜਨਲਟੀ ਦਾ ਮਤਲਬ ਜਿਵੇਂ ਕਿਵੇਂ ਕੀ ਮਤਲਬ ਕੀ ਕੀ ਓਰੀਜਨਲ ਹੈ ਇਹਦਾ?
ਇਹਦਾ ਜੀ ਤੁਸੀਂ ਆ ਮੀਟਰ ਤੇ ਵੇਖ ਸਕਦੇ ਆ ਜੀ, ਓਰੀਜਨਲ ਚੱਲਿਆ 9500 ਤੇ 90 ਕਿਲੋਮੀਟਰ ਜੀ। ਆਪਾਂ ਘੱਟ ਚਲਾਈਦਾ, ਆਪਣੇ ਕੋਲੇ ਹੋਰ ਵਿੰਟੇਜ ਵਹੀਕਲ ਵੀ ਹੈਗੇ ਆ ਨਾ ਜੀ।
ਓਕੇ ਓਕੇ।
ਤੇ ਸਾਰਾ ਇਹਦਾ ਕਲਰ ਓਰੀਜਨਲ ਹੈ ਜੀ। ਹਾਂਜੀ, ਇੱਕ ਇਹਦਾ ਜ਼ਰੂਰ ਟੂਲ ਬਕਸੇ ਦੇ ਕੋਈ ਬਾਜ਼ਾਰ 'ਚ ਝਰੀਟ ਮਾਰ ਗਿਆ ਸੀ, ਮੈਂ ਘਰਦਿਆਂ ਨਾਲ ਸੀ, ਇੱਥੇ ਜ਼ਰੂਰ ਥੋੜ੍ਹੀ ਜਿਹੀ ਟੱਚਿੰਗ ਕਰਾਈ ਸੀਗੀ।
ਹਾਂ ਹਾਂ।
ਉਹ ਵੀ ਤੁਸੀਂ ਦੇਖੋ, ਆਪਣਾ ਪੇਂਟਰ ਬੇਲੀ ਸੀ, ਉਹਨੇ ਪਤਾ ਨਹੀਂ ਲੱਗਣ ਦਿੱਤਾ ਜੀ ਮੈਚਿੰਗ ਕਰਨ ਲੱਗੇ।
ਓਕੇ
ਬਸ ਹੋਰ ਸਾਰਾ ਓਰੀਜਨਲ ਹੈ ਜੀ ਮੋਟਰਸਾਈਕਲ ਜੀ।
ਓਕੇ।
ਇਹਦੇ ਟਾਇਰ ਨਾਲ ਦੇ ਹੈ ਜੀ, ਰਿਮ ਨਾਲ ਦੇ ਹੈ ਜੀ।
ਤੇ ਓਕੇ ਠੀਕ ਹੈ। ਗੁੱਡੀ ਬੜੀ ਸੋਹਣੀ ਹੈ ਯਾਰ।
ਗੁੱਡੀ ਜੀ ਡਨਲਪ ਦੀ ਨਾਲ ਦੀ ਤੁਹਾਨੂੰ ਪਤਾ ਸੋਹਣੀ ਹੁੰਦੀ ਹੈ ਜੀ। ਇਹ ਆਪਾਂ ਸੰਭਾਲ ਕੇ ਰੱਖੇ ਹੋਏ ਸੀ ਪਹਿਲਾਂ, MRF ਦੇ ਵੀ ਮੇਰੇ ਕੋਲੇ ਪਏ ਸੀ, ਪਰ ਦੁਬਾਰਾ ਅਲੋਏ ਪਏ ਸੀ ਉਦੋਂ, ਇਹ ਮੈਂ ਸੰਭਾਲ ਕੇ ਰੱਖੇ ਸੀ ਰਿਮ ਟਾਇਰ।
ਹੂੰ।
ਇਹ ਦੁਬਾਰਾ ਫੇਰ ਮੈਨੂੰ ਸ਼ੌਂਕ ਪੈ ਗਿਆ ਕਿ ਤਾਰਾਂ ਵਾਲਾ ਚਲਾਉਣਾ, ਮੈਂ ਤਾਂ ਉਹ ਪਾ ਲਏ ਦੁਬਾਰਾ।
ਓਕੇ। ਅੱਛਾ
ਤੇਲ ਵਗੈਰਾ ਲਾ ਕੇ ਰੱਖੋ ਟਾਇਰਾਂ ਤੇ, ਟਾਇਰ ਖਰਾਬ ਨਹੀਂ ਹੁੰਦੇ
ਅੱਛਾ। ਨਵੇਂ ਬੰਦੇ ਤਾਂ ਉਹੀ ਕਹਿ ਦਿੰਦੇ ਆ ਯਾਰ ਵੀ ਅਸੀਂ ਨਵੇਂ ਮਾਡਲ ਲੈ ਲਏ ਵੀ ਬੜੇ ਵਧੀਆ ਨੇ, ਤੇ ਪੁਰਾਣੇ ਦੀ ਅੱਜ ਵੀ ਬੜਕ ਆ ਕਿ ਨਹੀਂ?
ਜੀ। ਵੀਰੇ ਇੱਕ ਮੈਂ ਗੱਲ ਤੁਹਾਨੂੰ ਦੱਸਣੀ ਚਾਹੂੰਗਾ ਸਾਰੇ ਦਰਸ਼ਕ, ਦੇਖੋ ਆਪਦੀ ਆਪਦੀ ਹਰ ਇੱਕ ਦੀ ਪਸੰਦ ਆ, ਆਪਾਂ ਕਿਸੇ ਤੇ ਕੋਈ ਪਸੰਦ ਕਿਸੇ ਨੂੰ ਲਾਗੂ ਨਹੀਂ ਕਰ ਸਕਦੇ।
ਮੈਂ ਕਹਿੰਦਾ ਚਮਕਦਾ ਪੂਰਾ ਹਨਾ। ਹੂੰ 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 ਹੂੰ
ਪਰ ਇੱਕ ਗੱਲ ਕਹਿਣੀ ਚਾਹੂੰਗਾ, ਜਿੰਨੇ ਵੀਰੇ ਆ ਚਲਾਇਆ ਨਾ ਪੁੱਠੇ gear ਵਾਲਾ ਬੁਲਟ, ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਨਵਾਂ ਬੁਲਟ ਨਹੀਂ ਚਲਾ ਸਕਦਾ।
ਹੂੰ ਹੂੰ
ਉਹਦੇ 'ਚ ਇੱਕ ਹੀ ਸਾਰਿਆਂ ਨਾਲੋਂ ਵੱਡਾ ਕਾਰਨ ਹੈ, ਉਹਦੀ ਆਵਾਜ਼ ਖਾਲੀ ਸਲੈਂਸਰ ਤੇ ਬਹੁਤ ਪਾੜਦੀ ਹੈ।
ਹੂੰ ਹੂੰ
ਇਹਦੀ ਆਵਾਜ਼ ਜਿੰਨਾ ਕੁ ਮਰਜ਼ੀ ਤੁਸੀਂ ਭਜਾ ਲਓ, ਨਾ ਇਹ ਵਾਈਬ੍ਰੇਸ਼ਨ ਕਰਦਾ ਜੀ ਤੇ ਨਾ ਇਹਦੀ ਆਵਾਜ਼ ਪਾੜੂਗੀ।
ਹੂੰ
ਬਸ ਚੰਗੇ ਮਿਸਤਰੀ ਦੇ ਹੱਥ ਲੱਗੇ ਹੋਣੇ ਚਾਹੀਦੇ ਆ। ਉਹ ਤੁਹਾਨੂੰ ਪਤਾ ਆਪਣਾ ਸ਼ੁਰੂ ਤੋਂ ਇੱਕ ਹੀ ਬੰਦਾ ਕੋਟਕਪੂਰੇ ਵਾਲਾ, ਆਪਣਾ ਭਰਾ ਮੇਹਰ ਬੁਲਟ ਵਾਲਾ ਗੁਰਪ੍ਰੀਤ ਬਾਈ ਗੋਪੀ, ਸ਼ੁਰੂ ਤੋਂ ਉਹਦੇ ਹੱਥ ਲੱਗੇ ਆ।
ਹੂੰ। ਹਾਂ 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 ਹਾਂ। ਇਹ ਯਾਰ ਨੰਬਰ ਵੀ ਯਾਰ ਇੱਕ ਨੰਬਰ ਵੀ ਬੜਾ ਸੋਹਣਾ ਲੱਗਿਆ ਯਾਰ।
ਇਹ ਬਾਈ ਜੀ ਨੰਬਰ ਜਿਨ੍ਹਾਂ ਤੋਂ ਮੈਂ ਖਰੀਦੇ ਸੀ, ਉਹਨਾਂ ਨੇ ਸਪੈਸ਼ਲ ਨੰਬਰ ਲਿਆ ਸੀ, ਪਾਸਿੰਗ ਕਰਾਈ ਵੀ ਅੱਜ ਵੀ ਮੋਟਰਸਾਈਕਲ ਦੀ ਆਪਾਂ।
ਵਾਹ ਯਾਰ, ਨੰਬਰ ਬਹੁਤ ਸੋਹਣਾ ਲੱਗਿਆ ਮੈਨੂੰ, ਨੰਬਰ ਵਾਕਈ ਘੈਂਟ ਆ।
ਹਾਂਜੀ, ਇਹ ਤੇਰੇ ਭਰਾ ਦੀ ਇਸੇ ਦੀ ਪਛਾਣ ਆ, 2000 ਬੁਲਟ ਵਾਲਾ
ਬਹੁਤ ਸੋਹਣਾ ਯਾਰ ਬਈ।
ਜੇ।
ਤੇ ਇੱਕ ਭਰਾ ਮੈਨੂੰ।
ਇੱਕ ਇਹਦੇ ਆ ਗੁਰਪ੍ਰੀਤ ਨੇ ਮੰਗਵਾਈ ਸੀ ਮਦਰਾਸ ਤੋਂ, ਇਹ ਇਹਦੀ ਪਿੱਤਲ ਦੀ ਹੈ ਜੀ, ਓਰੀਜਨਲ ਆਪਾਂ ਰੱਖੀ ਵੀ ਆ।
ਅੱਛਾ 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 ਅੱਛਾ।
ਇਹ ਟੈਪਟ ਪਲੇਟ, ਇੱਕ ਦੋ ਆਹ ਨਟ ਪਿੱਤਲ ਦੇ ਆ ਤੇ ਇੱਕ ਪਰਲੇ ਪਾਸੇ ਪੁਆਇੰਟ ਵਾਲੀ ਡੱਬੀ ਪਿੱਤਲ ਦੀ ਆ, ਉਹ ਵੀ ਦਿਖਾ ਦਿਓ ਜੀ ਤੁਸੀਂ।
ਓਕੇ। ਹਾਂ। ਓਕੇ ਠੀਕ ਆ ਮੇਰਾ ਭਰਾ।
ਆਹ ਵੇਖੋ। ਪਰ ਹਾਂ, ਇਹਦੇ ਵੱਟੇ ਵਾਲਾ ਜਿਹੜਾ ਸਮਾਨ ਓਰੀਜਨਲ ਉਹ ਆਪਾਂ ਸੰਭਾਲਿਆ ਹੋਇਆ ਜੀ, ਪਿੱਤਲ ਦਾ
ਇਹਨਾਂ ਅੱਛਾ ਠੀਕ ਆ, ਰੀਨਲ ਵੀ ਸਮਾਨ ਲੈ ਕੇ ਰੱਖਿਆ ਹੋਇਆ ਇਹਦਾ, ਰੱਖਿਆ ਹੋਇਆ ਕੋਲੇ ਆਪਦੇ।
ਉਹ ਲਾਹ ਕੇ ਰੱਖ ਲਿਆ ਸੀਗਾ ਜੀ।
ਅੱਛਾ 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 ਠੀਕ ਆ।
ਕਾਰਬੋਰੇਟਰ ਤਿੱਕਰ ਇਹਦਾ ਨਾਲ ਦਾ ਜੀ।
ਅੱਛਾ, ਚਾਬੀ ਵੀ ਨਾਲ ਦੀ ਜਮਾਂ ਹਨਾ।
ਨਹੀਂ ਜੀ, ਚਾਬੀ ਐਵੇਂ ਆਪਾਂ ਇਹ ਨਹੀਂ ਕਹਿੰਦੇ ਜੀ, ਲੋਕ ਸੈੱਟ ਬਦਲਾਇਆ ਹੋਇਆ ਜੀ ਇੱਕ ਵਾਰੀ, ਉਹ ਖਰਾਬ ਹੋ ਜਾਂਦਾ ਜੀ ਸਮਾਂ ਪੈ ਕੇ।
ਅੱਛਾ ਠੀਕ ਠੀਕ ਹੈ।
ਆਪਾਂ ਸਟਾਰਟ ਕਰਕੇ ਦਿਖਾਉਂਦੇ ਆ ਜੀ, ਸੁਣਾਓ ਦਰਸ਼ਕਾਂ ਨੂੰ ਆਵਾਜ਼।
ਇਹਦਾ ਓਰੀਜਨਲ ਸਲੈਂਸਰ ਜੀ ਉਤਾਰ ਕੇ ਘਰੇ ਰੱਖਿਆ ਹੋਇਆ, ਉਹ ਛੋਟੀ ਸ਼ਾਰਟ ਬੋਟਲ ਵਾਲਾ ਹੁੰਦਾ। ਇਹ ਸਿਲਮੈਨ ਕੰਪਨੀ ਦਾ ਹੈ ਜੀ, ਪਰ ਹੈ ਵੀ ਭਰਿਆ ਜਾਲੀ ਵਾਲਾ ਹੀ ਹੈ।
ਅੱਛਾ, ਠੀਕ ਹੈ।
ਹਾਂ, ਨਾਲ ਦਾ ਸਲੈਂਸਰ ਘਰੇ ਰੱਖਿਆ ਜੀ।
ਬਈ ਐ ਮੇਰੀ ਗੱਲ ਸੁਣ, ਖੜ ਗੱਲ। ਇਹ ਨਾ ਜੇ ਤਾਂ ਹੱਥ ਨਾਲ ਸਟਾਰਟ ਹੋਵੇ ਫੇਰ ਗੱਲ ਬਣੇ, ਪੈਰ ਨਾਲ ਤਾਂ ਹਰੇਕ ਹੀ ਕਰਦਾ।
ਕਰਦੇ ਆ ਜੀ।
ਖੜ ਜਾ, ਖੜ ਜਾ 2 ਮਿੰਟ, 2 ਮਿੰਟ। ਇਹ ਲੈ, ਕਿਆ ਬਾਤ ਹੈ। ਇਹ ਮੇਰੇ ਹਿਸਾਬ ਨਾਲ ਐਵੇਂ ਨਹੀਂ ਕਈ ਬੰਦੇ ਕਹਿ ਦਿੰਦੇ ਵੀ ਪਹਿਲਾਂ ਹੀ ਸਟਾਰਟ ਕੀਤਾ ਵੀ ਇਹ ਵੀ ਮਤਲਬ ਆਹ ਦੇਖ ਲਓ ਤੁਸੀਂ, ਸਾਡਾ ਸਲਾਂਸਰ ਨੂੰ ਵੀ ਮੇਰਾ ਹੱਥ ਲੱਗੀ ਜਾਂਦਾ ਵੇਲਾ ਵੀ ਨਹੀਂ, ਅਗਲਾ ਕਹਿੰਦਾ ਪਹਿਲਾਂ ਸਟਾਰਟ ਕਰਕੇ ਗਰਮ ਕਰਕੇ ਕੀਤਾ ਹੁੰਦਾ। ਆਹ ਵੇਖ ਲਓ, ਜਮਾਂ ਇੰਜਨ ਠਰਿਆ ਪਿਆ ਤੇ ਠਰੇ ਦੀ ਕਿੱਕ ਮਾਰੀ ਆ। ਨੱਚਦਾ ਪਤੰਦਰ ਵੇਖ, ਨੱਚਦਾ ਵੇਖੀ,
ਆਹ ਦੇਖੋ ਜੀ, ਆਹ ਦੇਖੋ ਇੰਜਨ ਸਾਇਲੈਂਟ ਇਹਦਾ।
ਜਮਾਂ ਨਹੀਂ ਆਵਾਜ਼ ਕਰੀ ਯਾਰ, ਜਮਾਂ ਹਨਾ ਗੂੰਗਾ ਹੀ ਆ ਜਮਾਂ।
ਵੀਰੇ ਮਾੜੀ ਜਿਹੀਆਂ ਟਿਪਟਾਂ ਢਿੱਲੀਆਂ ਜ਼ਰੂਰ ਰੱਖੀ ਦੀਆਂ,
ਅੱਛਾ
ਖੁੱਲ ਕੇ ਚੱਲਦਾ ਮੋਟਰਸਾਈਕਲ, ਆਵਾਜ਼ ਵਧੀਆ ਬਣਦੀ ਹੈ।
ਅੱਛਾ, ਠੀਕ ਆ, ਓਕੇ। ਅੱਛਾ, ਇਹ ਨੱਚੇ ਨਾ ਫੇਰ ਆ ਜਿਵੇਂ ਆਵੇ।
ਆ ਲਓ ਜੀ, ਪੂਰਾ ਸਲੋ ਖੜਦਾ ਜੀ।
ਆ ਤਾਂ ਯਾਰ ਜਮਾਂ ਹੀ ਸਲੋ ਖੜ ਗਿਆ ਯਾਰ ਬਾਈ ਆ ਤਾਂ ਯਾਰ। ਮੈਂ ਤਾਂ ਕੋਲੇ ਆ ਕੇ ਆਵਾਜ਼ ਸੁਣਨ ਵਾਲਾ ਕੰਮ ਹੋਇਆ ਖੜਾ।
ਖਾਲੀ ਸਲੈਂਸਰ ਦੀ ਆਵਾਜ਼ ਵੀਰੇ ਆਪਾਂ ਪਹਿਲਾਂ ਪਾਈ ਵੀ ਸੀਗੀ, ਪਰ ਹੁਣ ਆਪਾਂ ਨੂੰ ਪਸੰਦ ਘੱਟ ਆਈ। ਭਰਿਆ ਸਲੈਂਸਰ ਮਿੱਠੀ ਮਿੱਠੀ ਆਵਾਜ਼ ਸੋਹਣੀ ਲੱਗਦੀ ਹੈ, ਪਰਿਵਾਰ ਨਾਲ ਜਾਣਾ ਹੁੰਦਾ ਜੀ।
ਅੱਛਾ ਠੀਕ, ਹਾਂ ਠੀਕ, ਓਕੇ ਠੀਕ ਹੈ। ਟਾਇਰ ਵੀ ਨਾਲ ਦੇ ਓਰੀਜਨਲ ਹੀ ਹੈ ਨਾ, ਲਾਈਨਿੰਗ ਵਾਲਾ, ਲਾਈਨਿੰਗ ਵਾਲਾ।
ਹਾਂਜੀ ਹਾਂਜੀ ਜੀ। ਹੋਰ ਨਵੀਆਂ ਨਵੀਆਂ ਵੀਡੀਓ ਵਾਸਤੇ ਹੁਣ ਆਪਾਂ ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਸਿੱਕੇ ਲੈ ਕੇ ਆਵਾਂਗੇ। ਤੇ ਉਹ ਇੱਕ ਸਿੱਕਾ ਬੜਾ ਨਾਯਾਬ ਹੈਗਾ ਜੀ, 1800 ਸਨ ਦਾ, ਫਰੀਦਕੋਟ ਦੇ ਅਖੀਰਲੇ ਮਹਾਰਾਜੇ ਹਰਿੰਦਰ ਸਿੰਘ ਬਰਾੜ ਜੀ ਨੇ ਮੇਰੇ ਦਾਦਾ ਜੀ ਨੂੰ ਗਿਫਟ ਕੀਤਾ ਸੀ ਉਹ ਸਿੱਕਾ ਜੀ।
ਅੱਛਾ ਠੀਕ ਹੈ,
ਉਹਦੀ ਚਾਂਦੀ ਦੀ ਸਿੱਕਾ ਉਹ, ਉਹਦੇ ਨਾਲ ਉਹਦੀ ਡੱਬੀ ਵੀ ਹੈ ਜੀ ਗੱਤੇ ਦੀ, ਉਹ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ।
ਓਕੇ ਓਕੇ ਓਕੇ।
ਹੋਰ ਨਵੀਆਂ ਨਵੀਆਂ ਵੀਡੀਓ ਵਾਸਤੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜੀ। ਸਤਿ ਸ੍ਰੀ ਅਕਾਲ।